ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਸਾਡੀ ਅੱਜ ਆ ਗਾਂ ਸੂਈ ਆ ਤੇ ਭੈਣ ਬੱਸੀ ਨੂੰ ਇਹਨੂੰ ਉਹ ਪਿਆ ਰਹੀ ਆ, ਦੁੱਧ ਪਿਆ ਰਹੀ ਆ। ਹੋਰ ਭੈਣ ਕਿਵੇਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਘਰੇ ਨਵਾਂ ਜੀ ਆਇਆਗਾ ਤੇ ਸਾਨੂੰ ਤਾਂ ਬਾਹਲੀ ਪਿਆਰੀ ਹੈ ਇਹ ਵੀ।
ਹੂੰ ਹੂੰ ਹੂੰ
ਜਿਵੇਂ ਪਹਿਲਾਂ ਆਪਣੀ ਕੱਟੀ ਵਿਚਾਰੀ ਮਰ ਗਈ ਸੀ ਹਨਾ, ਉਹਨੂੰ ਅਟੈਕ ਦੀ ਬਿਮਾਰੀ ਆ ਗਈ ਸੀ।
ਹੂੰ
ਉਹ ਹੁਣ ਕਾਰਨ ਇਹ ਪਤਾ ਲੱਗਿਆ ਵੀ ਗਰਮੀ ਬਹੁਤ ਜ਼ਿਆਦਾ ਸੀ। ਮੈਂ ਪਹਿਲਾਂ ਪਾਲਾਂ ਦੇ ਚੱਕੇ ਦੁੱਧ ਵੱਧ ਪਿਆ ਤਾ।
ਹੂੰ ਹੂੰ
ਆਪਾਂ ਤਾਂ ਐਸੇ ਵੀ ਚੱਲ ਬੌਲਾ ਦਾ, ਬੌਲੇ ਤੋਂ ਜਿਹੜੇ ਮੰਨ ਲਓ ਬਿਮਾਰੀਆਂ ਨਾਲ ਹਨਾ ਲੜਨ ਦੀ ਸ਼ਕਤੀ, ਜਿਵੇਂ ਆਪਾਂ ਕਹਿੰਦੇ ਵੀ ਮਾਂ ਦਾ ਦੁੱਧ ਬੱਚੇ ਲਈ ਬਹੁਤ ਜ਼ਰੂਰੀ ਹੁੰਦਾ।
ਹੂੰ
ਹੁਣ ਇਹ ਪਹਿਲਣ ਹੈਗੀ, ਇਹ ਥੋੜੀ ਜਿਹੀ ਔਲ ਕਰਦੀ ਆ। ਮੈਨੂੰ ਇਹ ਸੀ ਵੀ ਬੱਸੀ ਨੂੰ ਨਾ ਲਤੜ ਦੇ ਕਿਤੇ।
ਹੂੰ
ਹੁਣ ਅਸੀਂ ਚਾਰ ਪੰਜ ਜਾਣੇ ਨੇ, ਆਪਾਂ ਇਹ ਡਰਦੇ ਨਹੀਂ ਹੈਗੇ ਵੀ ਨਿਆਣਾ ਪਾ ਕੇ ਹਨਾ ਦੁੱਧ ਕੱਢਤਾ ਵੀ ਇਹ ਹੱਦੋਂ ਵੀ ਵੱਧ ਨਹੀਂ ਕੱਢਿਆ, ਸਾਰਾ ਦੁੱਧ ਛੱਡਿਆ।
ਹੂੰ
ਵੀ ਜਦੋਂ ਥਣ ਖਾਲੀ ਹੋ ਜਾਂਦੇ ਨੇ ਨਾ, ਫਿਰ ਹਵਾ ਭਰ ਜਾਂਦੀ ਹੈ, ਬੀਪੀ ਲੋ ਵੀ ਹੋ ਜਾਂਦਾ ਪਸ਼ੂ ਦਾ।
ਹੂੰ।
ਜੇ ਪਸ਼ੂ ਕੇਰਾਂ ਸੂਣ ਸਾਰ ਬਿਮਾਰ ਹੋ ਗਿਆ, ਫਿਰ ਦੁੱਧ ਤੇ ਨਹੀਂ ਆਉਂਦਾ ਕਦੇ ਵੀ। ਇਹ ਗੱਲਾਂ।
ਉਹੀ ਭੈਣੇ, ਅੱਜ ਆਪਾਂ ਗੱਲ ਕਰਦੇ ਆਂ ਵੀ ਜਿਵੇਂ ਆਪਣੀ ਗਾਂ ਸੂਈ ਆ ਨਾ, ਵੀ ਸੂਣ ਤੋਂ ਬਾਅਦ ਇਹਦੀ ਦੇਖਭਾਲ ਕਿਵੇਂ ਕਰੀਦੀ ਆ?
ਦੇਖ ਕਮਲਾ, ਆ ਬੱਸੀ ਹੈ ਹੁਣ ਹਨਾ।
ਹੂੰ
ਹੁਣ ਇਹਨੂੰ ਵੀ ਰਜਾਉਣਾ ਜ਼ਰੂਰੀ ਹੈ। ਹੁਣ ਮੈਂ ਬੋਤਲ 'ਚ ਦੁੱਧ ਪਾ ਲਿਆ।
ਹੂੰ
ਬੱਸੀਆਂ ਤਕਰੀਬਨ ਦੁੱਧ ਪੀ ਲੈਂਦੀਆਂ ਨੇ। ਇਹ ਆਪਣੇ ਕੱਟੀਆਂ ਹੁੰਦੀਆਂ ਨੇ ਥੋੜੀਆਂ ਜਿਹੀਆਂ ਵੀ ਕੱਟੇ ਕੱਟੀਆਂ ਮੱਝਾਂ ਦੇ ਵੀ ਨਹੀਂ ਪੀਂਦੇ, ਬੱਸੀਆਂ ਤਕਰੀਬਨ ਪੀ ਲੈਂਦੀਆਂ ਨੇ।
ਹੂੰ
ਜਿਹੜੀ ਇਹ ਗਾਂ ਦੇਸੀ ਗਾਈਆਂ 'ਚ ਆਉਂਦੀ ਹੈ, ਇਹ ਨਸਲ ਆਪਣੇ ਬਹੁਤ ਜ਼ਿਆਦਾ ਅਲੋਪ ਹੋ ਗਈ।
ਹੂੰ
ਪਹਿਲਾਂ ਘਰਾਂ ਦੇ ਵਿੱਚ ਆਪਣੇ ਦੇਸੀ ਗਾਈਆਂ ਰੱਖੀਆਂ ਹੁੰਦੀਆਂ ਸੀ।
ਹੂੰ।
ਇਹਦਾ ਦੁੱਧ ਨਾ ਬਹੁਤ ਜ਼ਿਆਦਾ ਗੁਣਾਕਾਰ ਹੁੰਦਾ।
ਠੀਕ ਹੈ।
ਹੁਣ ਜਿਵੇਂ ਆਪਾਂ ਇੱਕ ਤਾਂ ਕਹਿ ਦਿੰਦੇ ਹਾਂ ਵੀ ਮੈਡੀਕਲ ਦਵਾਈ, ਇੱਕ ਦੇਸੀ ਦਵਾਈ, ਇਹ ਦੇਸੀ ਦਵਾਈ ਵਾਲਾ ਕੰਮ ਹੈ ਇਹਦਾ।
ਹੂੰ ਹੂੰ। ਠੀਕ ਹੈ।
ਹੁਣ ਇਹ ਦੁੱਧ ਪੀ ਲਿਆ ਆਰਾਮ ਨਾਲ ਇਹਨੇ, ਮੈਨੂੰ ਵੀ ਖੁਸ਼ੀ ਹੈ, ਚੱਲ ਬੱਚੇ ਦਾ ਢਿੱਡ ਭਰ ਗਿਆ ਹਨਾ।
ਹੂੰ
ਕਿਉਂ ਗੇੜੇ ਥੋੜੇ ਹੀ ਦਿੰਦੀ ਸੀ, 4-5 ਦਿਨਾਂ 'ਚ ਇਹ ਸਹੀ ਹੋ ਜੂਗੀ, ਔਲ ਕਰਨੋਂ ਹਟ ਜੂਗੀ, ਕਿਉਂਕਿ ਪਹਿਲਣ ਹੈ, ਪਹਿਲਣ ਕਰਕੇ ਥੋੜੀ ਜਿਹੀ ਔਲ ਕਰਦੀ ਹੈ।
ਹੂੰ। ਪਹਿਲਣ ਕਰਕੇ ਔੜ ਕਰਦੇ। ਠੀਕ ਹੈ।
ਇੱਕ ਤਾਂ ਤੁਸੀਂ ਇਹ ਧਿਆਨ ਦੇਣਾ, ਜਦੋਂ ਹੁਣ ਇਹਦੇ ਜੇਰ ਨਹੀਂ ਪਈ, 3 ਕੁ ਘੰਟੇ ਹੋਏ ਨੇ ਤਕਰੀਬਨ, ਜਿਹੜਾ ਜੇਰ ਦਾ ਸਮਾਂ ਹੁੰਦਾ 5 ਤੋਂ 12 ਘੰਟਿਆਂ ਦੇ ਵਿੱਚ ਜੇਰ ਪੈ ਜਾਣੀ ਚਾਹੀਦੀ ਹੈ।
ਠੀਕ ਹੈ। ਠੀਕ ਹੈ।
ਆਪਣੇ ਪਸ਼ੂਆਂ ਦੀ ਤਾਂ ਵੀ 12 5 ਘੰਟਿਆਂ ਦੇ ਵਿੱਚ ਜੇਰ ਪੈ ਜਾਂਦੀ ਹੈ। ਜੇ ਵੀ ਹੁਣ ਜ਼ਿਆਦਾ ਵੀ ਨਹੀਂ ਪੈਂਦੀ, 12 ਘੰਟੇ ਉਡੀਕ ਕਰੋ, ਕਈ ਵਾਰੀ 12 ਘੰਟੇ ਵੀ ਲੱਗ ਜਾਂਦੇ ਨੇ।
ਹੂੰ। ਅਗਰ ਭੈਣੇ 12 ਘੰਟੇ ਤੋਂ ਬਾਅਦ ਵੀ ਨਾ ਪਵੇ?
ਦੇਖ ਆਪਦੇ ਬੱਚੇ ਦਾ ਪਿਆਰ ਇੰਨਾ ਹੈ।
ਨਹੀਂ, ਅਗਰ ਭੈਣੇ ਜੇ 12 ਘੰਟੇ ਤੋਂ।
ਫਿਰ ਡਾਕਟਰ ਨੂੰ ਬੁਲਾ ਲੈਣਾ ਚਾਹੀਦਾ, ਰਿਸਕ ਨਾ ਲਓ, ਕਿਉਂਕਿ ਜੇਰ ਦਾ ਕੰਮ ਹੈ, ਕਈ ਵਾਰੀ ਇਨਫੈਕਸ਼ਨ ਵੀ ਹੋ ਜਾਂਦੀ ਹੈ ਸਰੀਰ ਦੇ ਵਿੱਚ ਹਨਾ।
ਅੱਛਾ, ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਵੀ ਵਾਲਾ ਵੀਰੇ ਕਹਿ ਦਿੰਦਾ ਖੂਨ ਤੋਂ ਪਾਣੀ ਬਣਿਆ ਪਿਆ, ਇੰਨੀ ਗਰਮੀ ਹੈ।
ਪਾਣੀ ਬਣਿਆ ਹੋਇਆ। ਨਹੀਂ, ਸਹੀ ਗੱਲ ਆ।
ਹੁਣ ਇਹਨੂੰ ਐ ਵੀ ਮੇਰੇ ਬੱਚੇ ਨੂੰ ਕਿਤੇ ਪਾਸੇ ਨਾ ਕਰ ਦੇਣ। ਮਾਂ ਇੱਕ ਚੀਜ਼ ਹੀ ਐਸੀ ਹੈ, ਜੇ ਜਾਨਵਰ ਇਹ ਨਹੀਂ ਹੈਗਾ ਵੀ ਇਹਦੀ ਮਾਂ ਦੀ ਮਮਤਾ ਨਹੀਂ ਹੈਗੀ ਹਨਾ।
ਹੂੰ, ਸਹੀ ਗੱਲ। ਹੂੰ।
ਚੱਲ ਦੁੱਧ ਨਹੀਂ ਪੀ ਲਿਆ ਹੁਣ।
ਤੇ ਭੈਣੇ ਜਿਵੇਂ ਚਲੋ ਆਪਣੀ ਗਾਂ ਸੂ ਪਈ ਹਨਾ, ਵੀ ਸੂਣ ਤੋਂ ਬਾਅਦ ਇਹਨੂੰ
ਵੀ ਬੈੜ ਹੈ, ਪਹਿਲੀ ਹੈ, ਪਹਿਲੀ ਬੱਸੀ ਹੈ ਇਹ।
ਕੀ ਪਾਉਣਾ ਚਾਹੀਦਾ ਇਹਨੂੰ?
7 ਦਿਨ ਚ ਜਿਵੇਂ ਹੁਣ ਆਪਾਂ ਸੂਪੀ ਗਾਂ ਜਾਂ ਮੱਝ ਕੋਈ ਵੀ ਪਹਿਲਣ ਝੋਟੀ ਆ, ਦੂਜੀ ਆ ਹਨਾ, ਪਹਿਲੇ ਕੋਈ ਲੇਟੀ ਵਗੈਰਾ ਇਹੋ ਜਿਹਾ ਕੁਝ ਵੀ ਨਾ ਪਾਓ, ਠੀਕ ਹੈ।
ਹੂੰ। ਠੀਕ ਹੈ।
ਕਿਉਂਕਿ ਜਿਵੇਂ ਹੁਣ ਮੰਨ ਕੇ ਚੱਲੋ ਇਹ ਸਰੀਰ 'ਚ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੁਛ ਸਰੀਰ 'ਚ ਘਾਟ ਹੋ ਗਈ ਹਨਾ, ਜੇ ਇੱਕੇ ਦਮ ਆਪਾਂ ਉਹ ਛੇਤੀ ਕਹਿ ਦਾਂਗੇ ਉਹ ਘਾਟਾਂ ਇਹਦੀਆਂ ਪੂਰੀਆਂ ਕਰਦੀ ਹੈ।
ਹੂੰ।
ਜਿਵੇਂ ਆਪਾਂ ਕਹਿੰਦੇ ਪੰਜੀਰੀ ਰਲਾ ਦੋ ਵੀ ਜਾਪੇ ਵਾਲੀ ਕੋਈ ਵੀ ਮੰਨ ਲਓ ਆਪਣੀ ਔਰਤ ਹੁੰਦੀ ਹੈ, ਭੈਣ ਹੁੰਦੀ ਹੈ, ਵੀ ਉਹੀ ਸੇਮ ਹਾਲ ਇਹਨਾਂ ਦਾ।
ਹਾਂ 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 ਹਾਂ। ਹੂੰ ਹੂੰ
ਇੱਕ ਇਹ ਨਹੀਂ ਹੈਗਾ ਵੀ ਇਹ ਬੇਜ਼ਬਾਨ ਨੇ, ਪਰ ਵੀ ਇਹ ਚੀਜ਼ ਨਾ ਕਰੋ ਵੀ ਤੁਸੀਂ ਪਹਿਲਾਂ ਹੀ ਹਫਤੇ ਹਫਤੇ ਤੋਂ ਬਾਅਦ ਚ ਇਹ ਚੀਜ਼ਾਂ ਇਹਨਾਂ ਨੂੰ ਖੁਰਾਕ ਦੇਣੀ ਸਟਾਰਟ ਕਰੋ।
ਹੂੰ
ਜਿਵੇਂ ਹੁਣ ਆ ਦੇਖੋ ਨੇ ਗੇੜਾ ਦਿੰਦੀ ਹੈ ਉਧਰ,
ਹੂੰ।
ਇਹਨੂੰ ਸਾਈਡ ਤੇ ਕਰ ਲਾ, ਇਹ ਗੇੜਾ ਜ਼ਿਆਦਾ ਦਿੰਦੀ ਆ ਨਾ।
ਗੇੜਾ ਗੇੜਾ ਦਿੰਦੀ ਹੈ। ਹੁਣ ਆਇਆ ਬੱਚਾ, ਇਹਨੂੰ ਤਾਂ ਪਤਾ ਨਹੀਂ, ਹੁਣ ਆਪਾਂ ਇੱਥੇ ਥੋੜੀ ਬੰਨ ਸਕਦੇ ਨਾ, ਆਪੇ ਹਟ ਜੂਗੀ ਔਲ ਕਰਨ ਇਹ ਥੋੜੀ ਚਿਰ ਚ ਹਟ ਜੂਗੀ।
ਹੂੰ।
ਲੈ ਪੁੱਤ ਪੀ ਲੈ।
ਇਹਨਾਂ ਲਈ ਵੀ ਆਹ ਚੀਜ਼ਾਂ ਬਣੀਆਂ ਹੋਈਆਂ ਨਾ ਬਣੀ ਜੁੰਗਣੀ।
ਨਹੀਂ ਹੁਣ ਜਿਹੜੇ ਵੱਡੇ ਡੈਰੀ ਫਾਰਮਰ ਨੇ ਵੀਰੇ, ਨਹੀਂ ਇੰਨਾ ਉਹ ਹੁੰਦਾ, ਉਹ ਤਾਂ ਹੁਣ ਮਸ਼ੀਨਾਂ ਲਾ ਦਿੰਦੇ ਨੇ, ਠੀਕ ਆ, ਉਹਨਾਂ ਨੇ ਦੁੱਧ ਬੱਚਿਆਂ ਨੂੰ ਇਹੀ ਫੀਡ ਪਿਲਾਉਂਦੇ ਨੇ ਉਹ ਬਾਹਰਲੇ ਦੇਸ਼ਾਂ 'ਚ।
ਹੂੰ। ਠੀਕ ਹੈ।
ਮੈਂ ਗੇੜਾ ਜ਼ਿਆਦਾ ਕਰ ਰਹੀ ਆ, ਕੋਈ ਨਾ ਹਟ ਜੂਗੀ ਆਪੇ ਫਿਰ ਬੈਠ ਕੇ।
ਠੀਕ ਹੈ ਭੈਣੇ, ਤੇ ਆਪਾਂ ਗੱਲ ਕਰ ਰਹੇ ਸੀ ਵੀ ਚਲੋ ਲੇਟੀ ਵਗੈਰਾ ਨਹੀਂ ਪਾਉਣੀ ਚਾਹੀਦੀ ਹਨਾ।
ਹੁਣ ਦੇ ਲੈ ਕਿੰਨੀ, ਬਸ ਹੁਣ ਇਹ ਸੰਤੁਸ਼ਟ ਹੈ, ਰੱਜ ਲਈ।
ਹੂੰ।
ਇਹਨੂੰ ਮੈਂ ਲੀਟਰ 1.5 ਲੀਟਰ ਪਿਆ ਹੈ ਜੇ, ਕਿਉਂ ਬੌਲਾ ਹੈ, ਸੰਘਣਾ ਇੱਕ ਗਰਮੀ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਲਓ ਵੀ ਜਮਾਂ ਬੁਰਾ ਹਾਲ ਹੈ।
ਬੌਲਾ ਹੈ। ਠੀਕ ਹੈ ਭੈਣੇ। ਗਰਮੀ ਨਾਲ ਬੰਦਾ ਨੁੱਚੜ ਰਿਹਾ।
ਜਿਹੜਾ ਹੁਣ ਦੁੱਧ ਬਚ ਗਿਆ, ਜਿਹੜੇ ਸੁੰਨੇ ਕੁੱਤੇ ਹੁੰਦੇ ਨੇ ਉਹਨਾਂ ਨੂੰ ਪਾ ਦਾਂਗੇ ਸਾਰਾ ਉਹ ਵਿਚਾਰਿਆਂ ਨੂੰ।
ਠੀਕ ਹੈ।
ਜਿਵੇਂ ਆਪਾਂ ਨਾਰਮਲ ਗੱਲ ਕਰ ਰਹੇ ਸੀ ਖੁਰਾਕ ਦੀ, ਹਫਤਾ ਜ਼ਿਆਦਾ ਨਿੱਗਰ ਖੁਰਾਕ ਨਾ ਦਿਓ ਪਸ਼ੂ ਨੂੰ, ਨਾਰਮਲ ਖੁਰਾਕ ਦਿਓ।
ਹੂੰ। ਠੀਕ ਹੈ।
ਜਿਵੇਂ ਹੁਣ ਮੱਕੀ ਦਾ ਟਾਈਮ ਹੈ, ਮੱਕੀ ਹੈਗੀ ਆ, ਬਾਜਰਾ ਵੀ ਥੋੜਾ ਜਿਹਾ ਗਰਮ ਹੁੰਦਾ ਗਾ, ਉਹ ਵੀ ਚੀਜ਼ ਨਾ ਦਿਓ
ਹੂੰ। ਵੀ ਤਾਜ਼ੀ ਮੱਕੀ ਪਾ ਦੇਵੇ।
ਤਾਜੀ। ਕੋਈ ਨਾ ਮੰਮੀ ਪਾਉਣੀ ਆ ਦੁੱਧ, ਮੈਂ ਖੜ ਜਾ, ਗਿੰਨੇ ਨੂੰ ਫੜ ਲਓ। ਜਿਵੇਂ ਤਾਜੀ ਮੱਕੀ ਪਾ ਸਕਦੇ ਆ ਵੀ ਉਹਦੇ ਢਿੱਡ ਭਰਨ ਲਈ।
ਹੂੰ।
ਇਹ ਚੀਜ਼ ਨਾ ਦੇਖੋ ਵੀ ਹੁਣ 5 ਦਿਨਾਂ 'ਚ ਆਪਾਂ ਦੁੱਧ ਤੇ ਲਿਆਵਾਂਗੇ, ਵੀ ਜਿਹੜਾ ਸਹੀ ਟਾਈਮ ਆ 15 ਦਿਨਾਂ ਦੇ ਵਿੱਚ ਵਿੱਚ, ਜਿਵੇਂ ਆਪਾਂ ਕਹਿੰਦੇ ਨੇ ਪਸ਼ੂ ਦਾ ਕੰਨ ਚੱਲਣਾ, ਤੇ ਪਹਿਲਾਂ ਤਾਂ ਸਟਾਰਟਿੰਗ 'ਚ ਪਸ਼ੂ ਦਾ ਨਾੜੂਆ ਬੰਨੋ, ਠੀਕ ਆ, ਬੰਨਿਆ ਮੈਂ ਇਹਦਾ, ਕਿਉਂਕਿ ਫਿਰ ਜਿਹੜਾ ਖੂਨ ਦਾ ਸਰਕਲ ਆ ਬੰਦ ਹੋ ਜਾਂਦਾ, ਨਾੜੂਆ ਹੌਲੀ ਹੌਲੀ ਸੁੱਕ ਜੂ।
ਹੂੰ। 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 ਬੰਦ ਹੋ ਜਾਂਦਾ,
ਮੈਂ ਆਪਣੇ ਤਕਰੀਬਨ ਹਸਪਤਾਲਾਂ ਦੇ ਵੀ ਬੱਚਿਆਂ ਦਾ ਨਾੜੂਆ ਬੰਨਿਆ ਜਾਂਦਾ ਨਾ, ਉਹ ਚੀਜ਼ ਦਾ ਧਿਆਨ ਰੱਖੋ।
ਬੰਨਿਆ ਜਾਂਦਾ ਹੈਗਾ।
ਦੂਜੀ ਗੱਲ, ਜਦੋਂ ਪਸ਼ੂ ਸੂ ਪਿਆ, ਪਸ਼ੂ ਕਟਰੂ ਦੇ ਬੱਚਾ ਕੋਈ ਵੀ ਆ, ਕੱਟਾ ਕੱਟੀ ਬੱਸਾ ਬੱਸੀ, ਮੂੰਹ ਦੇ ਵਿੱਚ ਨਾ ਗੁੜ ਲਾਓ, ਥੋੜਾ ਜਿਹਾ ਗੁੜ ਲਾ ਲਿਆ, ਉਹਨੂੰ ਦੁੱਧ ਦਾ ਟੇਸਟ ਵੀ ਪਤਾ ਲੱਗਣ ਲੱਗ ਜੂਗਾ।
ਹੂੰ। ਗੁੱਡ ਲਾਓ।
ਬਾਕੀ ਜਿਹੜੇ ਦੰਦ ਹੁੰਦੇ ਨੇ ਨਾ, ਦੰਦਾਂ ਦੇ ਉੱਤੇ ਲੇਹ ਚੜੀ ਹੁੰਦੀ ਹੈ ਮਾਸ ਜੇ ਦੀ, ਉਹ ਮਾਸ ਹਲਕਾ ਹਲਕਾ ਉਂਗਲ ਫੇਰੋ ਜਾਂ ਚਾਬੀ ਹੁੰਦੀ ਜਿਵੇਂ ਆਪਣੀ, ਉਹ ਫੇਰ ਦੋ, ਉਹ ਸਹੀ ਹੋ ਜੂਗਾ।
ਹੂੰ।
ਫਿਰ ਉਹ ਦੁੱਧ ਦਾ ਟੇਸਟ ਉਹਨੂੰ ਆਉਣ ਲੱਗ ਜੂਗਾ, ਦੁੱਧ ਚੁੰਗੂ ਛੇਤੀ।
ਹੂੰ।
ਹੁਣ ਇਹ ਦਿੱਕਤ ਜਮੀ ਨਹੀਂ ਆਉਂਦੀ, ਇਹਨੂੰ ਦੁੱਧ ਚੁੰਗ ਲਿਆ ਨਾਲ ਦੀ ਨਾਲ, ਮੈਂ ਬੋਤਲ ਨਾਲ ਪਿਆ ਤਾਂ ਪੀ ਲਿਆ।
ਚੁੰਗੂ ਛੇਤੀ। ਹੂੰ।
ਤੇ ਜਿਹੜੀ ਇਹ ਚੀਜ਼ ਇਹਦੀ ਆ ਗਈ ਵੀ ਆਪਾਂ ਨੂੰ ਪਾਣੀ ਪਿਲਾਓ ਰੱਜਮਾ, ਪੀਂਦੀ ਹੈ, ਪਾਣੀ ਇਹਨੇ ਪੀ ਲਿਆ, ਫਿਰ ਤਕਰੀਬਨ ਜਿਹੜੀ ਜੇਰ ਹੈ ਉਹ 5 ਘੰਟਿਆਂ ਦੇ ਵਿੱਚ ਪੈ ਜਾਂਦੀ ਹੈ।
ਹੂੰ। ਹੂੰ।
ਜੇ 5 ਤੋਂ ਜਿਹੜਾ ਇਹਦਾ ਟਾਈਮ ਹੁੰਦਾ ਨਾ ਜੇਰ ਦਾ, 5 ਤੋਂ 12 ਘੰਟਿਆਂ ਦਾ ਹੁੰਦਾ, 12 ਘੰਟਿਆਂ ਦੇ ਵਿੱਚ ਵਿੱਚ ਜੇਰ ਪੈ ਜਾਣੀ ਚਾਹੀਦੀ ਹੈ।
ਹੂੰ।
ਜੇ 12 ਘੰਟਿਆਂ ਤੋਂ ਆਪਾਂ ਨੂੰ ਅੱਧਾ ਘੰਟਾ ਘੰਟਾ ਉੱਪਰ ਚਲਿਆ ਗਿਆ ਨਾ, ਡਾਕਟਰ ਨੂੰ ਦਿਖਾ ਦਿਓ ਵੀਰੇ, ਰਿਸਕ ਨਾ ਲਓ।
ਇਹ ਜਿਵੇਂ ਭੈਣੇ ਤੂੰ ਗੱਲ ਕਰ ਰਹੀ ਸੀ ਹਨਾ ਵੀ ਧਾਰ ਕੱਢਣ ਦੀ, ਜਿਵੇਂ ਵੀ ਆਪਾਂ ਨੂੰ ਸਾਰੇ ਥਣ ਕਿਉਂ ਨਹੀਂ ਖਾਲੀ ਕਰਨੀ ਚਾਹੀਦੀ ਜਾਂ ਪੂਰੀ ਧਾਰ ਕਿਉਂ ਨਹੀਂ ਚੋਣੀ ਚਾਹੀਦੀ?
ਇਹ ਬੌਲਾ ਕਮਲ, ਜੇ ਹੁਣ ਇੱਕੇ ਲਖਤ ਮੈਂ ਥਣ ਖਾਲੀ ਕਰਤੇ ਨਾ, ਬੀਪੀ ਲੋ ਹੋ ਜਾਊਗਾ ਪਸ਼ੂ ਦਾ, ਬਿਲਕੁਲ ਡਿੱਗ ਜਾਣਾ ਇਹਨੇ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਤੇ ਇਹ ਗਲਤੀ ਨਾ ਕਦੇ ਵੀ ਨਾ ਕਰਿਓ। ਤੀਜੇ ਦਿਨ ਹੌਲੀ ਹੌਲੀ ਕੱਲ ਨੂੰ ਤੜਕੇ ਥੋੜਾ ਜਿਹਾ ਜ਼ਿਆਦਾ ਕੱਢ ਦੂੰ, ਤੇ ਤੀਜੇ ਡੰਗ ਥੋੜਾ ਜਿਹਾ ਹੋਰ ਜ਼ਿਆਦਾ ਕੱਢ ਦੂੰ, ਚੌਥੇ ਡੰਗ ਫਿਰ ਮੈਂ ਚੌਥੇ ਪੰਜਵੇਂ ਡੰਗ ਦੁੱਧ ਦਾ ਖਾਲੀ ਕਰੂੰਗੀ।
ਹੂੰ। ਠੀਕ ਹੈ।
ਉਹਨੇ ਦਿਨ ਨਹੀਂ ਬੀਪੀ ਲੋ ਹੋ ਜਾਊਗਾ ਬਿਲਕੁਲ ਪਸ਼ੂ ਦਾ, ਤੇ ਫਿਰ ਇਹਨੇ ਬਿਮਾਰ ਹੋ ਜਾਣਾ, ਕਿਉਂਕਿ ਅੰਦਰੋਂ ਸਰੀਰ ਤਾਂ ਪਹਿਲਾਂ ਹੀ ਕਮਜ਼ੋਰ ਪੈ ਗਿਆ ਸੂਏ ਦੇ ਕਰਕੇ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ।
ਜੋ ਦੁੱਧ ਕੱਢਤਾ ਨਾ ਸਾਰਾ, ਇੱਕੋ ਬੌਲਾ ਹੈ, ਉਹ ਵੀ ਇੱਕ ਐਨਰਜੀ ਹੁੰਦੀ ਆ ਹਨਾ, ਉਹ ਖਤਮ ਹੋ ਜਾਣੀ ਹੈ।
ਹੂੰ।
ਤੇ ਫਿਰ ਉਹ ਚੀਜ਼ ਨਾ ਇਹ ਮੈਂ ਕਦੇ ਵੀ ਨਹੀਂ ਕੀਤਾ। ਮੈਂ ਕਰ ਲਿਆ ਸੀ ਪਸ਼ੂ ਦੀ, ਜਦੋਂ ਮੈਨੂੰ ਜਾਣਕਾਰੀ ਨਹੀਂ ਸੀ ਨਾ, ਮੈਂ ਆਖਿਆ ਵੀ ਕੋਈ ਨਾ ਮੈਂ ਸਾਰਾ ਦੁੱਧ ਬੌਲਾ ਕੱਢ ਕੇ ਦੇਖਦੀ ਹਾਂ ਵੀ ਕਿੰਨਾ ਕੁ ਦਿੰਦੀ ਆ।
ਹੂੰ।
ਆਪਾਂ ਨੂੰ ਹੁੰਦਾ ਹੀ ਆ ਤਕਰੀਬਨ, ਖੁਸ਼ੀ ਹੋ ਜਾਂਦੀ ਹੈ ਨਾ ਮੈਂਸ ਖਰਾਬ ਹੋ ਗਈ ਸੀ ਮੇਰੀ, ਬੀਪੀ ਲੋ ਹੋ ਗਿਆ, ਮੈਂਸ ਡਿੱਗ ਗਈ।
ਹੂੰ।
10-15 ਹਜ਼ਾਰ ਦੀ ਦਵਾਈ ਵੀ ਲਾਈ, ਮੈਂਸ ਉਹ ਤਾਬ ਨਹੀਂ ਆਈ, ਸੂਆ ਦੁੱਧ ਹੀ ਨਹੀਂ ਦਿੱਤਾ, ਸਾਰਾ ਸੂਆ ਖਰਾਬ ਹੋ ਗਿਆ। ਇਹ ਗਲਤੀ ਕਦੇ ਵੀ ਨਾ ਕਰਿਓ।
ਕਦੇ ਵੀ ਨਾ ਕਰੋ, ਗੱਲ ਸਹੀ ਆ।
ਇਹ ਆਪਾਂ ਸੂਏ ਦੇ ਉੱਤੇ ਤੁਹਾਨੂੰ ਅੱਜ ਵੀਡੀਓ ਬਣਾਈ ਹੈ ਤੇ ਵੀ ਆਪਦੇ ਪਸ਼ੂਆਂ ਦਾ ਵਧੀਆ ਤਰੀਕੇ ਨਾਲ ਜਿਹੜਾ ਸੂਆ ਹੈ, ਜਿਹੜਾ ਸੂਏ ਤੋਂ ਇੱਕ ਮਹੀਨਾ ਪਹਿਲਾਂ ਪਸ਼ੂ ਦੀ ਸਾਂਭ ਸੰਭਾਲ ਕਰ ਗਿਆ ਜਾਂ ਲਾਸਟ 15 ਦਿਨਾਂ ਦੇ ਵਿੱਚ ਸਾਂਭ ਸੰਭਾਲ ਕਰ ਗਿਆ, ਉਹ ਕਦੇ ਧੋਖਾ ਨਹੀਂ ਖਾਂਦਾ ਹੈਗਾ। ਕਦੇ ਵੀ ਤੁਹਾਡਾ ਪਸ਼ੂ ਇਹ ਨਹੀਂ ਹੋਊਗਾ ਵੀ ਦੁੱਧ ਤੇ ਨਹੀਂ ਆਇਆ ਹੈਗਾ। 7 ਦਿਨਾਂ ਬਾਅਦ ਉਹਨੂੰ ਵਧੀਆ ਖੁਰਾਕ ਦੇਣੀ ਸਟਾਰਟ ਕਰ ਦਿਓ, ਠੀਕ ਹੈ। ਜਿਵੇਂ ਤੁਸੀਂ ਪਾਉਣੇ ਹੋ ਘਰ ਦਾ ਦਾਣਾ ਚਾਰਾ, ਅਸੀਂ ਤਾਂ ਹੁਣ ਜਿਵੇਂ ਕਾਰਗਲ ਫੀਡ ਹੀ ਪਾਉਣੇ ਆ, ਕਾਰਗਲ ਫੀਡ ਦੇ ਨਾਲ ਨਾਲ ਇਹਨੂੰ ਮੈਂ ਲੇਟੀ
ਜਿਵੇਂ ਭੈਣੇ ਵੀ ਅੱਜ ਫੋਨ ਆਇਆ ਸੀ ਨਾ ਵੀ ਉਹ ਕਹਿੰਦੇ ਵੀ ਸਾਡੀ ਗਾਂ ਸੂਈ ਆ ਜਾਂ ਮੱਝ ਸੂਈ ਆ, ਵੀ ਸਾਡੀ ਮਤਲਬ ਦੁੱਧ ਨਹੀਂ ਚੜ ਰਹੀ।
ਹਾਂ, ਦੁੱਧ ਫਿਰ ਕੁਛ ਆਪਾਂ ਕਾਰਨ ਨਹੀਂ ਨਾ ਪਤਾ ਕਰਦੇ ਵੀ ਕਾਰਨ ਕੀ ਆ, ਕਿਉਂ ਨਹੀਂ ਵੱਧ ਰਹੀ, ਕਿੱਥੇ ਆਪਣੀ ਘਾਟ ਆ ਰਹੀ ਹੈ ਨਾ।
ਹੂੰ ਹੂੰ
ਵੀ ਗਰਮੀ ਦੇ ਵਿੱਚ ਇੱਕ ਤਾਂ 100 ਲੀਟਰ ਪਸ਼ੂ ਨੂੰ ਪਾਣੀ ਜ਼ਰੂਰ ਚਾਹੀਦਾ, ਠੀਕ ਆ।
ਪਾਣੀ ਜ਼ਰੂਰ ਚਾਹੀਦਾ।
ਆਪਾਂ ਪਾਣੀ ਨਹੀਂ ਦਿਖਾਉਣਾ ਤੇ ਉਹ ਚੀਜ਼ਾਂ ਦਾ ਧਿਆਨ ਰੱਖੋ। ਜਿਵੇਂ ਹੁਣ ਆਪਾਂ ਕਿਵੇਂ ਕਹਿੰਦੇ ਨੇ ਆਪਾਂ ਨੂੰ ਠੰਡੀਆਂ ਚੀਜ਼ਾਂ ਖਾ ਲਓ, ਆਪਾਂ ਗਰਮੀ ਆ ਗਈ ਭਾਈ, ਸਿਆਲ ਆ ਗਿਆ, ਆਪਾਂ ਗਰਮ ਚੀਜ਼ਾਂ ਖਾ ਲਓ।
ਹੂੰ
ਫਿਰ ਇਹਨਾਂ ਦਾ ਵੀ ਤਾਂ ਉਹੀ ਸਿਸਟਮ ਹੈ ਨਾ।
ਸਹੀ ਗੱਲ ਆ।
ਜੇ ਇਹਨਾਂ ਦੇ ਉੱਤੇ ਆਪਾਂ ਆ ਚੰਗੇ ਮੰਨ ਲਓ ਵੀ ਪ੍ਰੋਟੀਨ ਵਾਲੇ ਇਹਨਾਂ ਨੂੰ ਖਾਣੇ ਪਾਵਾਂਗੇ, ਵਧੀਆ ਤੱਤਾਂ ਵਾਲੇ ਹਨਾ, ਵੀ ਇਹਨਾਂ ਨੂੰ ਚੀਜ਼ਾਂ ਪਾਵਾਂਗੇ ਆਪਾਂ ਖਾਣ ਪੀਣ ਵਾਲੀਆਂ, ਜਿਵੇਂ ਹਰਾ ਚਾਰਾ ਹੀ ਇਹਨਾਂ ਦਾ ਵਿਚਾਰੀਆਂ ਦਾ ਫੀਡ ਹੋ ਗਈ, ਦਾਣਾ ਹੋ ਗਿਆ, ਉਹ ਚੀਜ਼ਾਂ ਵੱਲ ਆਪਾਂ ਜ਼ਿਆਦਾ ਧਿਆਨ ਦੇਵਾਂਗੇ ਤਾਂ ਆਪਾਂ ਕਦੇ ਵੀ ਜ਼ਿੰਦਗੀ 'ਚ ਮਾਰ ਖਾਂਦੇ ਨਹੀਂ ਹੈਗੇ।
ਹੂੰ ਹਰਾ ਚਾਰਾ ਹੀ ਆ ਇਹਨਾਂ ਦਾ। ਨਹੀਂ ਖਾਂਦੇ, ਸਹੀ ਗੱਲ ਆ।
ਇਹ ਨਸਲ ਬਹੁਤ ਜ਼ਿਆਦਾ ਅਲੋਪ ਹੁੰਦੀ ਜਾ ਰਹੀ ਹੈ।
ਹੂੰ
ਪਿੰਡਾਂ ਦੇ ਵਿੱਚ ਦੇਸੀ ਗਾਈਆਂ ਤਕਰੀਬਨ ਨਹੀਂ ਹੈਗੀਆਂ, ਆਪਾਂ ਨਹੀਂ ਕਹਿੰਦੇ ਵੀ ਸਾਰੀ ਨਹੀਂ ਹੈਗੀਆਂ, ਰੱਖੀਆਂ ਵੀ ਹੋਈਆਂ ਬਹੁਤ ਵੀਰ ਘਰਾਂ ਨੇ, ਪਰ ਇਹ ਨਸਲ ਬਹੁਤ ਖਤਮ ਹੋ ਗਈ।
ਹੂੰ
ਹੁਣ ਆਪਾਂ ਜਾਂਦੇ ਹਾਂ HF ਵੱਲ ਵੀ HF ਰੱਖ ਲਓ ਭਾਈ, ਦੁੱਧ ਵਧੀਆ ਦੇਊਗੀ, ਉਨਾ ਹੀ ਪਤਲਾ ਹੋਊਗਾ ਦੁੱਧ।
ਬਹੁਤ ਖਤਮ ਹੋ ਹੂੰ
ਬਾਕੀ ਇਹ ਮੰਨ ਲਓ ਫੋਰਨ ਕੰਟਰੀਆਂ ਜਿਵੇਂ ਬਾਹਰਲੀਆਂ ਵਿਦੇਸੀ ਕਹਿ ਦਿੰਦੇ ਇਹਨਾਂ ਨੂੰ ਹਨਾ, ਇਹ ਦੇਸੀ ਆ ਗਈ, ਉਹ ਵਿਦੇਸੀ ਆ।
ਹੂੰ ਹੂੰ
ਦੇਸੀ ਵਿਦੇਸੀ ਚ ਅੰਤਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਵੇਂ ਬਾਹਰਲਾ ਹੋ ਗਿਆ, ਇੱਧਰ ਆਪਣਾ ਪੰਜਾਬ ਹੋ ਗਿਆ, ਇਹ ਪੰਜਾਬੀ ਆ ਗਈ ਆਪਣੀ, ਉਹ ਭਾਈ ਬਾਹਰਲੀ ਬਰੀਡ ਆ ਗਈ।
ਬਾਹਰਲੀ ਬਰੀਡ ਆ ਗਈ।
ਉਹ ਤਾਂ ਹੀ ਤਾਂ ਇੰਨੀ ਗਰਮੀ ਮੰਨਦੀ ਹੈ।
ਹੂੰ
ਜਿਨ੍ਹਾਂ ਨੇ ਇਹ ਫਾਰਮ ਸਟਾਰਟ ਕਰਨਾ, ਆਪਣੇ ਕੋਲ ਤਾਂ ਦੋ ਹੀ ਨੇ ਤਕਰੀਬਨ, ਇੰਨੀਆਂ ਨਹੀਂ ਹੈਗੀਆਂ।
ਹੂੰ
ਮੈਂ ਇਹ ਗਾਈਆਂ ਤੇ ਕੰਮ ਨਹੀਂ ਕਰਨਾ ਹੈਗਾ, ਮੈਂ ਦੇਸੀ ਗਾਈਆਂ ਤੇ ਕੰਮ ਕਰੂੰਗੀ। ਮੱਝਾਂ ਆਪਣੇ ਕੋਲ 20 ਹੈਗੀਆਂ ਨੇ, ਹੁਣ ਮੰਨ ਕੇ ਚੱਲ ਪਹਿਲਾਂ ਮੈਂ ਸਟਾਰਟਿੰਗ 'ਚ 5 ਗਾਈਆਂ ਦੇਸੀ ਲੈ ਕੇ ਆਉਂਗੀ, ਬਾਕੀ ਮੈਂ ਆਪਣੇ ਪ੍ਰੋਡਕਟ ਬਣਾ ਕੇ ਸੇਲ ਕਰੂੰ, ਠੀਕ ਆ।
ਠੀਕ ਹੈ। ਹੂੰ ਠੀਕ ਹੈ।
ਮੰਡੀਕਰਨ ਜੇ ਆਪਾਂ ਖੁਦ ਕਰਾਂਗੇ ਤਾਂ ਹੀ ਆਪਾਂ ਮੁਨਾਫਾ ਲੈ ਸਕਦੇ ਹਾਂ, ਨਹੀਂ ਕੋਈ ਫਾਇਦਾ ਨਹੀਂ ਹੈਗਾ ਜੇ ਆਪਾਂ ਨੂੰ ਹਿਸਾਬ ਕਿਤਾਬ ਹੀ ਨਹੀਂ।
ਲੈ ਸਕਦੇ ਆ।
ਬਾਕੀ ਜਾਣਕਾਰੀ ਹੋਣੀ ਵੀਰੇ ਬਹੁਤ ਜ਼ਰੂਰੀ ਹੈ ਆਪਦੇ ਪਸ਼ੂਆਂ ਦੀ, ਵੀ ਆਪਾਂ ਕਿਵੇਂ ਇਹਦੀ ਦੇਖਭਾਲ ਕਰਨੀ ਹੈ, ਕੀ ਕੀ ਸਮੇਂ ਨਾਲ ਦੇਣਾ।
ਬਹੁਤ ਜ਼ਰੂਰੀ ਹੈ। ਹੂੰ
ਜਿਹੜਾ ਅਸਲ ਸਮਾਂ ਹੁੰਦਾ ਹੈ ਕਟਰੂ ਨੂੰ ਦੁੱਧ ਪਿਆਉਣ ਦਾ, ਘੰਟੇ ਤੋਂ 1.5 ਤੋਂ 2 ਘੰਟੇ ਦੇ ਵਿੱਚ ਵਿੱਚ ਇਹਨੂੰ ਬੌਲੀ ਪਿਲਾ ਦੇਣੀ ਚਾਹੀਦੀ ਹੈ।
ਹੂੰ ਪਿਲਾ ਦੇਣੀ ਚਾਹੀਦੀ ਆ।
ਹਾਂ
ਤੇ ਚੱਲ ਭੈਣੇ, ਧੰਨਵਾਦ, ਆਪਣਾ ਅੱਜ ਦਾ ਟੌਪਿਕ ਆਹੀ ਸੀਗਾ ਹਨਾ।
ਵੀਰੇ ਟਾਈਮ, ਹਾਂ ਇਹੀ ਟੌਪਿਕ ਸੀਗਾ, ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਤੋਂ ਤੁਹਾਨੂੰ ਸਿੱਖਣ ਨੂੰ ਮਿਲੂਗਾ। ਚਲੋ ਇਹ ਨਹੀਂ ਕਹਿੰਦੇ ਆਪਾਂ ਵੀ ਤੁਹਾਨੂੰ ਨੌਲੇਜ ਨਹੀਂ, ਜਿਹਦੇ ਘਰੇ ਵੀ ਪਸ਼ੂ ਰੱਖੇ ਨੂੰ ਹਰ ਇੱਕ ਨੂੰ ਨੌਲੇਜ ਹੈ, ਠੀਕ ਹੈ।
ਮਿਲੂਗਾ। ਹੂੰ ਨੌਲੇਜ ਹੈ।
ਪਰ ਵੀ ਜਿਹੜੀਆਂ ਕੁਛ ਚੀਜ਼ਾਂ ਆਪਾਂ ਕਹਿ ਦਿੰਦੇ ਵੀ ਕੋਈ ਨਾ ਹਜੇ ਖੜੀ ਨਹੀਂ, ਹੁਣ ਜਿਵੇਂ ਖੜੀ ਨਹੀਂ ਹੈਗੀ, ਇੰਨਾ ਚਿਰ ਮੈਂ ਵੇਟ ਨਹੀਂ ਕਰ ਸਕਦੀ ਸੀ, ਬੱਸੀ ਭੁੱਖੀ ਸੀਗੀ, ਮੈਂ ਨਿਆਣਾ ਪਾ ਕੇ ਮੈਂ ਦੁੱਧ ਆਪ ਕੱਢ ਲਿਆ, ਮੈਨੂੰ ਬੋਤਲ ਨਾ ਪਿਆ ਤਾਂ ਇਹ 'ਚ ਕੀ ਗੱਲ ਹੈ, 2-4 ਦਿਨ 'ਚ ਖੜ ਜੂਗੀ, ਜੇ ਨਹੀਂ ਵੀ ਖੜੂਗੀ ਮੈਂ ਬੋਤਲ ਨਾਲ ਇਹਦਾ ਢਿੱਡ ਭਰੂੰਗੀ, ਇਹਨੂੰ ਪਾਲੂੰਗੀ ਮੈਂ, ਠੀਕ ਹੈ।
ਹੂੰ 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 ਹੂੰ
ਪਰ ਇਹ ਨਹੀਂ ਹੈਗਾ ਵੀ ਹਾਂ ਉਹ ਵੀ ਮਾਂ ਹੈ, ਉਹਦੇ ਬੱਚਾ ਮੈਂ ਮੂਹਰੇ ਰੱਖੂੰਗੀ, ਹੌਲੀ ਹੌਲੀ ਉਹ ਖੜ ਜੂਗੀ, ਇੱਧਰ ਖੁੱਲੇ 'ਚ ਛੱਡੂੰਗੀ ਮੈਂ ਬਾਗਲ 'ਚ, ਵੀ ਐਵੇਂ ਨਹੀਂ ਹੁੰਦਾ।
ਖੜ ਜੂਗੀ। ਹੂੰ ਠੀਕ ਹੈ ਭੈਣੇ।
ਤੇ ਵੀ ਬਸ ਵੀਰੇ ਧੰਨਵਾਦ ਤੁਹਾਡਾ ਸਾਰਿਆਂ ਦਾ।
ਤੇ
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਕਮੈਂਟ ਜ਼ਰੂਰ ਕਰਿਓ ਵੀਰ ਬਣ ਕੇ, ਸ਼ੇਅਰ ਵੀ ਕਰ ਦਿਓ, ਲਾਈਕ ਕਮੈਂਟ ਕਰਕੇ ਮੈਨੂੰ ਆਪਣੇ ਸੁਝਾਅ ਜ਼ਰੂਰ ਦਿਆ ਕਰੋ।
ਹੂੰ
ਬਾਕੀ ਇਹ ਚੀਜ਼ ਤੁਸੀਂ ਦੱਸ ਦਿਆ ਕਰੋ ਭੈਣੇ, ਤੁਹਾਡੀ ਜਾਣਕਾਰੀ ਵਧੀਆ ਲੱਗਦੀ ਹੈ ਵੀ ਆਹ ਵਿਸ਼ੇ ਤੇ ਜਿੰਨੀ ਕੁ ਜਾਣਕਾਰੀ ਮੈਂ ਤੁਹਾਨੂੰ ਦਊਂਗੀ ਵੀਰੇ।
ਹੂੰ
ਵੀ ਸਾਰੇ ਬਾਕੀ ਤਾਂ ਸਿਆਣੇ ਨੇ ਜਿੰਨੇ ਵੀ ਭਰਾ ਸਾਡੇ ਭੈਣ ਕੰਮ ਕਰਦੇ ਨੇ ਇਹਨਾਂ ਤੇ, ਪਰ ਇਹ ਚੀਜ਼ਾਂ ਹੁੰਦੀਆਂ ਨੇ ਵੀ ਵੀਰੇ ਹੌਸਲਾ ਮਿਲਦਾ ਹੁੰਦਾ ਆਪਾਂ ਨੂੰ, ਹਨਾ।
ਹੂੰ
ਹੌਸਲਾ ਜਿਵੇਂ ਮੰਨ ਕੇ ਚੱਲੋ ਤੁਸੀਂ, ਇੱਕ ਸਾਡੇ ਡਾਕਟਰ ਇੰਦਰਜੀਤ ਸਿੰਘ ਜੀ ਸਰਾਂ ਵੀਰ ਜੀ ਨੇ, ਮੇਰੇ ਕਜ਼ਨ ਬ੍ਰਦਰ ਨੇ ਬੋਹਾ ਤੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਹੂੰ
ਤੇ ਇੱਕ ਵੀਰ ਸਾਡੇ ਹੋ ਗਏ ਬਲਵਿੰਦਰ ਸਿੰਘ ਜੀ ਬਿਲਾਸਪੁਰ ਤੋਂ, ਕੈਨੇਡਾ ਦੇ ਵਿੱਚ ਰਹਿ ਰਹੇ ਨੇ।
ਹੂੰ
ਇੱਕ ਸਾਡਾ ਗੁਲਾਬ ਸਿੱਧੂ ਵੀਰ ਹੋ ਗਿਆ, ਮੇਰਾ ਛੋਟਾ ਭਾਈ ਹੈ ਨਾ, ਵੀ ਇਹਨਾਂ ਦਾ ਮੈਨੂੰ ਹੌਸਲਾ, ਇਹ ਐਂ ਕਹਿੰਦੇ ਨੇ ਵੀ ਭੈਣੇ ਤੂੰ ਕੰਮ ਕਰੀ ਚੱਲ, ਅਸੀਂ ਤੇਰੇ ਪਿੱਛੇ ਖੜੇ ਆ।
ਹੂੰ ਹੂੰ
ਠੀਕ ਆ, ਹੌਸਲਾ ਹੁੰਦਾ।
ਹੂੰ
ਮੈਂ ਇਹ ਨਹੀਂ ਹੈਗਾ ਵੀ ਮੈਨੂੰ ਕੋਈ ਕਿਸੇ ਚੀਜ਼ ਵੱਲੋਂ ਮਦਦ ਚਾਹੀਦੀ ਹੈ ਵੀਰੇ, ਨਹੀਂ।
ਹੂੰ।
ਪਰਮਾਤਮਾ ਨੇ ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਦਸਾਂ ਨੌਹਾਂ ਦੀ ਕਿਰਤ ਕਰਕੇ ਆਪਾਂ ਖਾਵਾਂਗੇ, ਅੱਗੇ ਆਵਾਂਗੇ।
ਸਹੀ ਗੱਲ ਆ ਭੈਣੇ।
ਉਹ ਇੱਕ ਹੁੰਦਾ ਵੀ ਬੰਦੇ ਨੂੰ ਹੌਸਲਾ ਦੇਣਾ, ਠੀਕ ਹੈ, ਉਹ ਮੇਰੇ ਲਈ ਕਾਫੀ ਹੈ।
ਹੂੰ ਹੂੰ
ਤੁਸੀਂ ਮੈਨੂੰ ਹੌਸਲਾ ਦਿਓਗੇ, ਮਿਹਨਤ ਮੇਰੀ ਆ, ਕੰਮ ਵੀ ਮੇਰਾ, ਸੋਹਣਾ ਤੁਹਾਨੂੰ ਲੱਗਣਾ ਹੈ ਨਾ।
ਹੂੰ।
ਵੀ ਬਸ ਮੇਰੀ ਤੇ ਇਹੀ ਹੁੰਦਾ ਵੀਰੇ, ਮੈਂ ਜਾਣਕਾਰੀ ਜਿੰਨੀ ਕੁ ਮੈਨੂੰ ਆ ਮੈਂ ਵੀ ਸ਼ੇਅਰ ਕਰਦੀ ਰਵਾਂ।
ਸਹੀ ਗੱਲ ਆ ਭੈਣੇ। ਸ਼ੇਅਰ ਕਰਦੀ ਰਵਾਂ।
ਹਾਂ, ਵੀ ਉਹ ਇੱਕ ਹੌਸਲਾ ਹੀ ਹੁੰਦਾ। ਜੇ ਹੁਣ ਕਮਲ ਤੂੰ ਕੋਈ ਕੰਮ ਕਰਨਾ, ਮੈਂ ਤੈਨੂੰ ਕਿੱਥੇ ਕਹਿ ਤਾ ਵੀਰੇ ਕਮਲ ਕੰਮ ਬਹੁਤ ਵਧੀਆ ਤੂੰ ਕਰ ਵੀਰੇ, ਅਸੀਂ ਤੇਰੇ ਪਿੱਛੇ ਖੜੇ ਆ, ਤੈਨੂੰ ਉਹਦਾ ਦੁੱਗਣਾ ਹੌਸਲਾ ਹੋਊਗਾ।
ਹੂੰ ਹੂੰ। ਹੌਸਲਾ ਹੋਊਗਾ।
ਕਿੱਥੇ ਕਹਿ ਵੀ ਨਹੀਂ ਨਹੀਂ ਭਾਈ ਇਹ ਵਿੱਢ ਨਾ ਲਾ ਲਈ ਕਿਤੇ, ਵੀ ਸਾਡੇ ਵੱਲੋਂ ਤੈਨੂੰ ਕੋਈ ਸਪੋਰਟ ਨਹੀਂ ਹੈਗੀ।
ਹੂੰ
ਵੀਰੇ ਵੀਰਾਂ ਵੱਲੋਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਦਿਲੋਂ ਸਤਿਕਾਰ ਕਰਦੀ ਆ ਮੈਂ ਮੇਰੇ ਭਰਾਵਾਂ ਦਾ। ਤਿੰਨ ਭਰਾ ਨੇ ਮੇਰੇ, ਠੀਕ ਹੈ, ਮੇਰੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਗੁਲਾਬ ਵੀਰ ਤਾਂ ਖਾਸ ਕਰਕੇ ਆ ਮੇਰੇ ਲਈ।
ਹੂੰ ਹੂੰ
ਤੇ ਇਹ ਚੀਜ਼ਾਂ ਹੁੰਦੀਆਂ ਨੇ ਵੀ ਆਪਾਂ ਨੂੰ ਹੌਸਲਾ ਚਾਹੀਦਾ ਹੁੰਦਾ ਨਾ, ਹੌਸਲਾ ਮੈਨੂੰ ਬਹੁਤ ਜ਼ਿਆਦਾ ਮਿਲ ਰਿਹਾ।
ਹੂੰ। ਸਹੀ ਗੱਲ ਆ ਭੈਣੇ।
ਤੇ ਪ੍ਰਮਾਤਮਾ, ਇਹ ਇੱਕ ਸਰੀਰ ਹੈ ਕਮਲੇ, ਮਿੱਟੀ ਹੋ ਜਾਣਾ ਇੱਕ ਦਿਨ ਇਹਨੇ।
ਸਹੀ ਗੱਲ ਆ ਭੈਣੇ।
ਕੰਮ ਲੈ ਲਓ ਜਿੰਨਾ ਲਿਆ ਜਾਂਦਾ, ਕੀ ਆ ਸੋਹਣੇ ਹੱਥ ਦੇਖੀ ਜਾਊਂ ਮੈਂ ਚਿੱਟੇ ਰੰਗ ਦਾ ਕੀ ਕਰੂੰ ਜੇ ਇਹ ਕਿਸੇ ਕੰਮ ਹੀ ਨਾ ਆਇਆ, ਹਨਾ।
ਹੂੰ ਹੂੰ
ਇੱਕ ਦਿਨ ਸਵਾਹ ਬਣ ਜਾਣਾ, ਖਤਮ ਹੋ ਜਾਣਾ, ਮਿੱਟੀ ਤੋਂ ਹੀ ਪੈਦਾ ਹੋਇਆ, ਮਿੱਟੀ ਇਹਨੇ ਹੋ ਜਾਣਾ, ਕੋਈ ਫਾਇਦਾ ਨਹੀਂ ਜੇ ਕੰਮ ਕਰਾਂਗੇ।
ਹੂੰ
ਚਲੋ ਕੋਈ ਯਾਦ ਕਰ ਲੂਗਾ, ਬੱਚੇ ਆਉਣ ਵਾਲੇ ਸਮੇਂ 'ਚ ਸਾਨੂੰ ਯਾਦ ਕਰਨਗੇ, ਸਾਡੇ ਮਾਪਿਆਂ ਨੇ ਕੁਛ ਕੀਤਾ ਸੀ ਸਾਡੇ ਲਈ, ਹਨਾ।
ਹੂੰ। ਸਹੀ ਗੱਲ ਆ।
ਤੇ ਇਹ ਚੀਜ਼ਾਂ ਹੁੰਦੀਆਂ ਨੇ। ਮੈਂ ਤਾਂ ਚਾਹੁੰਦੀ ਹਾਂ ਵੀ ਜਿੰਨਾ ਕੁ ਮੈਂ ਕਰ ਸਕਾਂ ਕੁਆਲਿਟੀ ਤੇ ਕੰਮ ਕਰਾਂ, ਕੁਆਲਿਟੀ ਤੇ ਹੀ ਕੰਮ ਕਰਨਾ।
ਕੁਆਲਿਟੀ ਤੇ।
ਤੇ ਜਿਵੇਂ ਹੁਣ ਵਿੱਚ ਕਹਿ ਦਿੰਦੇ ਨੇ ਡੈਰੀ ਤੇ ਵੀ ਆਹ ਚੀਜ਼ ਆ ਬਾਈ, ਡੈਰੀਆਂ ਤੇ ਤਾਂ ਬਹੁਤ ਕੁਛ ਪਿਆ, ਠੀਕ ਆ।
ਹੂੰ।
ਆਪਾਂ ਕਿਸੇ ਦੇ ਕੰਮ ਨੂੰ ਮਾੜਾ ਵੀ ਨਹੀਂ ਕਹਿੰਦੇ, ਚਲੋ ਵੀ ਜਿਹਨੂੰ ਕੋਈ ਵੀ ਚੀਜ਼ ਚੰਗੀ ਲੱਗਦੀ ਹੈ ਵੀਰੇ, ਜਿਹਨੂੰ ਕੁਆਲਿਟੀ ਚਾਹੀਦੀ ਹੈ ਉਹ ਕੁਆਲਿਟੀ ਵਾਲੀ ਚੀਜ਼ ਲਊਗਾ ਹੀ ਲਊਗਾ।
ਲਊਗਾ ਹੀ ਲਊਗਾ।
ਫਿਰ ਆਪਾਂ ਬ੍ਰਾਂਡ ਕਿਉਂ ਕਹਿੰਦੇ ਹਾਂ ਵੀ ਬ੍ਰਾਂਡ ਲੈਣਾ? ਆਪਾਂ 200 ਵਾਲਾ ਕਿਉਂ ਨਹੀਂ ਪਾਉਂਦਾ? ਜਿਹੜਾ ਬੰਦਾ ਬ੍ਰਾਂਡ ਪਾਉਂਦਾ ਉਹ ਕਿਉਂ ਨਹੀਂ ਪਾਉਂਦਾ 200 ਵਾਲਾ? ਉਹਨੂੰ ਕੁਆਲਿਟੀ ਚਾਹੀਦੀ ਆ, ਠੀਕ ਆ।
ਹੂੰ।
ਕੁਆਲਿਟੀ ਦਾ ਫਰਕ ਉੱਥੇ ਹੀ ਆ ਜਾਂਦਾ। ਹੁਣ ਮਾੜਾ ਬੰਦਾ ਤਾਂ ਬ੍ਰਾਂਡ ਪਾ ਨਹੀਂ ਸਕਦਾ ਵਿਚਾਰਾ, ਹਨਾ। ਤੇ ਜਿੰਨਾ ਵੀਰਾਂ ਨੂੰ ਕੁਆਲਿਟੀ ਚਾਹੀਦੀ ਆ ਵੀਰੇ, ਉਹ ਚੀਜ਼ ਇਹ ਜ਼ਰੂਰ ਦੇਖਣਗੇ ਵੀ ਸਾਨੂੰ ਕੁਆਲਿਟੀ ਚਾਹੀਦੀ ਆ।
ਸਹੀ ਗੱਲ ਆ। ਹੂੰ
ਹੁਣ ਜਿਹੜਾ ਦੇਸੀ ਗਾਈਆਂ ਦਾ ਘਿਓ ਹੈਗਾ, ਦੇਸੀ ਗਾਈਆਂ ਘਰਾਂ ਦੇ ਵਿੱਚ ਹੈ ਨਹੀਂ ਗੀਆਂ, 3500-3500 ਨੂੰ ਕਿੱਲੋ ਵਿਕ ਰਿਹਾ, ਠੀਕ ਹੈ।
ਹੂੰ। ਸਹੀ ਗੱਲ ਆ।
ਜਿਹੜਾ ਦੇਸੀ ਗਾਈਆਂ ਦਾ ਦੁੱਧ ਹੈ ਨਾ, ਦਿੱਲੀ ਦੇ ਵਿੱਚ ਪਤਾ ਕਰ ਲਈ, 150-150 ਰੁਪਏ ਨੂੰ ਕਿੱਲੋ ਜਾ ਰਿਹਾ, ਠੀਕ ਹੈ।
ਹੂੰ
HF ਗਾਈ ਦਾ ਦੁੱਧ 45-80 ਲੀਟਰ ਤੇ ਵੀ ਗਾਈ ਦਾ ਰਿਕਾਰਡ ਵਗ ਗਿਆ ਇਸ ਵਾਰ 80-84 ਤੇ। ਉਹ 'ਚ ਆਪਾਂ ਨੂੰ ਉਹ ਤੱਤ ਨਹੀਂ ਮਿਲਣਗੇ ਜਿਹੜੇ ਦੇਸੀ ਗਾਵਾਂ 'ਚੋਂ ਮਿਲ ਰਹੇ ਨੇ, ਠੀਕ ਹੈ।
ਹੂੰ। ਸਹੀ ਗੱਲ ਆ।
ਜਿਹੜੇ ਪ੍ਰੋਟੀਨ ਸਾਨੂੰ ਇਹ ਮੰਨ ਲਓ ਵੀ ਵੱਧ ਤੋਂ ਵੱਧ ਪ੍ਰੋਟੀਨ ਸਾਨੂੰ ਦੁੱਧ 'ਚੋਂ ਮਿਲਦੇ ਨੇ, ਪਰ ਜਿਹੜੇ ਦੇਸੀ ਗਾਈਆਂ ਦੇ ਵਿੱਚ ਦੁੱਧ ਦੇ ਪ੍ਰੋਟੀਨ ਨੇ ਬਹੁਤ ਜ਼ਿਆਦਾ ਵੱਧ ਮਾਤਰਾ ਦੇ ਵਿੱਚ ਨੇ, ਠੀਕ ਆ।
ਹੂੰ। ਵੱਧ ਮਾਤਰਾ ਦੇ ਵਿੱਚ ਆ।
ਵੀ ਇਹ ਚੀਜ਼ਾਂ ਨੇਗੀਆਂ ਵੀ ਆਪਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਬਹੁਤ ਜ਼ਿਆਦਾ ਜ਼ਰੂਰੀ ਆ ਦੇਣਾ, ਠੀਕ ਆ।
ਜ਼ਰੂਰੀ ਹੈਗਾ।
ਧੰਨਵਾਦ ਵੀਰੇ ਸਾਰਿਆਂ ਦਾ। ਚਲ।